ਸਤਿ ਸ਼੍ਰੀ ਅਕਾਲ, ਅਸੀਂ ਅੱਜ ਆਏ ਆ ਸਕੂਲ ਦਾ ਸਮਾਨ ਲੈਣ। ਆ ਫਿਰ ਆਜੋ, ਦੇਖੋ ਅਸੀਂ ਕਿੱਦਾਂ ਲੈਣੇ ਆ।
ਚਲੋ ਜੀ।
ਚਲੋ।
ਦੇਖੋ, ਪਹਿਲਾਂ ਕਿੱਟ ਦੇਖੋ ਹੈ।
ਪਹਿਲਾਂ ਕਿੱਟ ਦੇਖੋ।
ਇਹ ਚਲ, ਆਹ ਸਤੂਕੋ ਲੱਗੀਆਂ ਹੋਈਆਂ।
ਸਟੂਚੋ।
ਸਤੂਚੋ ਸਤੂਚੋ ਸਤਾਚੋ ਲੱਗੀਆਂ ਹੋਈਆਂ ਸਾਰੀਆਂ ਹੀ। ਇੱਧਰ ਦੂਜੀਆਂ ਖੁੱਲੀਆਂ ਆ, ਇੱਧਰ ਇਹ ਆ ਲੱਗੀਆਂ। ਇਹ ਸਾਰੇ ਇਹ ਮਹਿੰਗੀ ਮਹਿੰਗਾ ਸਮਾਨ ਆ ਸਾਰਾ ਇਹ। ਇਹ ਸਪਾਈਡਰ ਵਗੈਰਾ ਵਗੈਰਾ ਇਦਾਂ ਦੀਆਂ ਲਾਈਆਂ, ਅਟਲਾਂਟਾ ਵਾਲੀ ਵੀ ਆ ਹਨਾ। ਆਹ ਡੈਰੀਆਂ ਲੱਗੀਆਂ ਹੋਈਆਂ ਸਕੂਲਾਂ ਦੀਆਂ।
ਇਹ ਤਾਂ ਉਹਨਾਂ ਨੇ ਦੇਣੀ ਆ ਸਾਨੂੰ।
ਤੈਨੂੰ ਮੇਰੇ ਖਿਆਲ ਉਹਨਾਂ ਨੇ ਦੇਣੀਆਂ ਹਨਾ।
ਹਾਂਜੀ, ਉੱਦਾਂ ਲੈ ਵੀ ਸਕਦੇ ਆ।
ਆਹੋ, ਪਰ ਤੇਰੇ ਪੈਸੇ ਤਾਰੇ ਹੋਏ ਆ।
ਹਾਂ, ਮੇਰੇ ਪੈਸੇ ਸਾਰੇ ਆ।
ਆ ਜਾ। ਹਾਂ, ਸਾਈਕਲ ਵੀ ਲੈ ਸਕਦੇ ਸਕੂਲੇ ਜਾਣ ਨੂੰ ਜੇ ਲੈਣੇ ਹੋਣ ਤਾਂ। ਆਹ ਸਾਨੇ ਦੇ ਸਕੂਲ ਦਾ
This my bag.
ਸਮਾਨ ਖਰੀਦ ਰਹੇ ਆ।
ਆ ਨਿਕਲਦਾ ਹੀ ਨਿਕਲ ਗਿਆ। ਆ ਮੇਰਾ ਬੈਗ।
ਓਹੋ, ਆਹ ਵੇਖ ਲਿਆ ਜੀ। ਕਿੰਨੇ ਦਾ ਆ?
Ottantaquattro euro.
ਇਹ ਆ ਚੁਰਾਸੀ ਯੂਰੋ ਦਾ। ਇਹ ਇੰਡੀਆ ਦੇ ਕਿੰਨੇ ਬਣ ਗਏ? ਅੱਠ ਨੌ ਬਹੱਤਰ, ਅੱਠ ਨੌ ਹਜ਼ਾਰ ਦਾ ਬਣ ਗਿਆ ਜੀ। ਹਮ, ਬਾਕੀ ਕੰਮ ਵੱਖਰਾ। ਹੋਰ ਕੀ ਲਿਆ? ਬਾਕੀ ਵੀ ਦਿਖਾਲ ਦੇ ਸਾਰੀਆਂ ਚੀਜ਼ਾਂ।
ਆ ਲਿਆਂਦਾ।
ਹਾਂ, ਹੋਰ?
ਆ ਕਵਰ ਲਿਆ, ਹਾਂ, ਕਵਰ ਜਿਹਾ ਲਿਆਂਦਾ।
ਹੂੰ।
ਕਾਪੀਆਂ ਲਿਆਂਦੀਆਂ।
ਅੱਛਾ।
ਆ ਤੇ ਜਿੱਦਾਂ ਆ ਪੇਪਰ ਆ, ਉਹਨਾਂ ਤੇ ਜਿੱਦਾਂ ਸਲੇਟਾਂ ਤੇ ਏਦਾਂ ਲਾਈਨਾਂ ਜਿਹੀਆਂ ਪਾਈਆਂ ਆ।
ਹਾਂ। ਅੱਛਾ।
ਇਹ ਟੈਕਨੋਲੋਜੀ ਲਈ ਆ। ਇੱਕ ਹੋਰ ਘਰ ਪਏ ਆ, ਉਹਨਾਂ ਦੇ ਲਾਈਨਾਂ ਨਹੀਂ ਹੈਗੀਆਂ।
ਹੂੰ ਹੂੰ। ਹੂੰ।
ਉਹ ਦੂਜੇ ਲਈ ਆ ਡਰਾਇੰਗ।
ਹੂੰ। ਆ ਲੱਗਾ ਹੋਇਆ ਸਮਾਨ ਸਸਤਾ ਸਾਰਾ ਬੱਚਿਆਂ ਦਾ। ਹੁਣ ਸਕੂਲ ਖੁੱਲਣੇ ਕਰਕੇ ਸਾਰੀਆਂ ਲਾਈਆਂ ਇਹਨਾਂ ਨੇ, ਆਫਰ ਤੇ ਲਾਏ ਹੋਏ ਆ। ਜਿਹੜੇ ਜਿਹੜੇ ਆ ਕੋਲੇ ਕੂਲੇ ਸਾਰੇ ਲੱਗੇ ਹੋਏ ਫੇਰ ਤੇ।
ਸਤਿ ਸ੍ਰੀ ਅਕਾਲ।
ਜੋ ਵੀ ਸਮਾਨ ਆ, ਪੈਨ ਬੱਚਿਆਂ ਦੇ।
ਉਹ ਨੌ ਨੂੰ ਲਿਖਣ ਨੂੰ ਲੱਗੇ ਵਾ, ਇਹ ਵੀ ਕੱਟ ਕੱਟ ਕੇ ਲਾਏ ਹੋਏ ਆ ਅੱਸੀ ਅੱਸੀ ਨੱਬੇ ਨੱਬੇ ਪੈਸੇ ਦੇ। ਬਾਕੀ ਇੱਧਰ ਲੱਗੇ ਹੋਏ ਆ ਸਾਰਾ ਹੀ ਜੋ ਬੈਗ ਬੂਕ ਬੱਚਿਆਂ ਦੇ ਸਿੰਨਾ ਸਮਾਨ ਆ, ਸਭ ਲੱਗਾ ਹੋਇਆ। ਡਿਸਕਾਊਂਟ ਤੇ ਲਾਏ ਆ ਹੁਣ ਇਹਨਾਂ ਨੇ, ਕਿਸੇ ਤੇ ਦਸ ਰੁਪਏ ਸਕੌਂਤੋ, ਕਿਸੇ ਤੇ ਵੀਹ ਰੁਪਏ ਸਕੌਂਤੋ, ਸਭ ਲੱਗੇ ਹੋਏ ਆ। ਇੱਥੇ ਰੰਗ ਵਗੈਰਾ ਲੱਗੇ ਹੋਏ ਆ ਸਕੌਂਤੋ ਤੇ, ਜੋ ਹੈ ਬੱਚਿਆਂ ਦੇ ਰੰਗ ਰੁੰਗ ਸਕੂਲ ਵਾਸਤੇ। ਛੋਟਿਆਂ ਦੇ ਸਮਾਨ ਆ ਗਿਆ ਜਿੱਦਾਂ ਜ਼ਿਆਦਾ ਛੋਟਿਆਂ ਦਾ। ਕਾਪੀਆਂ ਦੇ ਢੇਰ ਲੱਗੇ ਹੋਏ ਆ। ਇਹ ਹੈਗੀਆਂ ਪੰਜ ਕਾਪੀਆਂ ਦਾ ਸੈੱਟ ਤਿੰਨ ਯੂਰੋ ਦਾ। ਉਹ ਵੱਖਰੇ ਵੱਖਰੇ ਆ। ਆ ਵੀ ਲੱਗੇ ਹੋ ਆ। ਸ਼ਾਨ ਨੇ
ਸਤਿ ਸ੍ਰੀ ਅਕਾਲ।
ਖਰੀਦ ਖਰੀਦੀ ਜਾਨਾ, ਕੀ ਖਰੀਦੀ ਜਾਨਾ?
ਹੈਂ? ਕੁਛ ਵੀ ਨਹੀਂ, ਉੱਧਰ ਕਰ।
ਆ ਕਵਰ ਲੱਗੇ ਹੋ ਆ। ਕਵਰ ਲੈ ਲਿਆ?
ਕਵਰ ਮੈਂ ਆਹ ਕਵਰ ਤਾਂ ਉੱਦਾਂ ਹੁਣ ਚਾਹੀਦੇ ਨੇ, ਮੈਂ ਦੂਜਾ ਲਿਆ ਜਿੱਦਾਂ ਇੱਥੇ ਰਿੰਗਾਂ ਜਿਹੀਆਂ ਲੱਗੀਆਂ ਉੱਤੇ।
ਹੂੰ ਹੈਂ
ਮੈਂ ਦੂਜਾ ਲਿਆ ਜਿੱਥੇ ਰਿੰਗਾਂ ਜਿਹੀਆਂ ਨਹੀਂ ਲੱਗੀਆਂ ਇੱਥੇ, ਇੱਦਾਂ ਇੱਦਾਂ ਦਾ ਲਿਆ।
ਹਾਂ ਹਾਂ ਹੂੰ ਹੂੰ ਚਲੋ ਵਧੀਆ।
ਉੱਤੇ ਫਿਰ ਪੇਪਰ ਫਸਾ ਲੈਣਾ।
ਚਲੋ ਚਲੋ, ਖਰੀਦਦਾਰੀਆਂ ਹੋ ਰਹੀਆਂ ਸਕੂਲ ਵਾਸਤੇ। ਹਲੇ ਅਗਸਤ ਮੁੱਕਿਆ ਨਹੀਂ, ਪਹਿਲਾਂ ਹੀ ਫਿਕਰ ਪੈ ਗਿਆ ਸਕੂਲ ਦੇ। ਆਹ ਸਿਆਲ ਸ਼ੁਰੂ ਨਹੀਂ ਹੋਇਆ, ਆਹ ਰਜਾਈਆਂ ਲੱਗੀਆਂ ਹੋਈਆਂ ਸਿਆਲ ਵਾਸਤੇ।
ਰਜਾਈਆਂ ਬਹੁਤ ਸੋਹਣੀਆਂ ਸਤਾਰਾਂ ਰੁਪਈਆਂ ਦੀਆਂ, ਚੌਦਾਂ
ਲੈ ਲਓ।
ਇਹ ਚੌਦਾਂ ਰੁਪਏ ਦੀ ਲੱਗੀ ਹੋਈ ਆ।
ਤੇ ਅੱਧੋ ਅੱਧ ਸੌ ਤੋਂ।
ਮੈਕਡੋਨਲਡ ਦੀ ਲੈ ਲਓ।
ਇਹ ਸਿੰਗਲ ਆ ਕਿ ਡਬਲ? ਸਿੰਗਲ ਹੋਣੀ ਆ ਨਾ,
ਡਬਲ ਆ, ਡਬਲ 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 ਡਬਲ।
ਦੇਖ ਤਾਂ ਕਿੱਦਾਂ ਇੱਕ ਸੱਤਰ, ਦੋ ਪੰਤਾਲੀ ਸਿੰਗਲ ਹੋ।
ਕਤੋ ਨੇ। ਹੂੰ ਵੀ ਲੱਗੀਆਂ ਸਤਾਰਾਂ ਸਤਾਰਾਂ ਰੁਪਏ ਦੀਆਂ ਰਜਾਈਆਂ ਕੱਟ ਕੇ। ਇਹ ਤੀਹ ਤੀਹ ਰੁਪਏ ਤੋਂ ਕੱਟ ਕੇ ਲੱਗੀਆਂ ਹੋਈਆਂ ਸਤਾਰਾਂ ਸਤਾਰਾਂ ਰੁਪਏ ਦੀਆਂ। ਸੋਹਣਾ ਲੱਗੀ ਹੋਈ ਆ ਆਫਰ, ਅੱਧੇ ਰੇਟ ਤੇ ਮਿਲਦੀਆਂ ਰਜਾਈਆਂ। ਲੈ ਜਾਓ ਜਿਹਨੇ ਜਿਹਨੇ ਲਾਹਾ ਲੈਣਾ ਲੈ ਲਓ। ਈਪਰ ਦੇ ਵਿੱਚ ਲੱਗੀਆਂ ਰਜਾਈਆਂ, ਸਿਆਲ ਆਉਣੇ ਨੂੰ ਸ਼ੁਰੂ ਆ, ਪਹਿਲਾਂ ਪਹਿਲਾਂ ਲੈ ਲਓ। ਨਿਆਣਿਆਂ ਦੇ ਕੱਪੜੇ ਵੀ ਆਹ ਗੱਦੇ ਲੱਗੇ ਹੋਏ ਆ ਪੰਜਾਹ ਰੁਪਏ ਦਾ ਸਿੰਗਲ। ਆਹ ਰਜਾਈਆਂ ਵਾਲਾ ਲਾਹਾ ਲਓ, ਇਹ ਸਕੂਨ ਤੋਂ ਹੈਗੀ ਚਾਲੀ ਪਰਸੈਂਟ, ਤੀਹ ਰੁਪਏ ਤੋਂ ਕੱਟ ਕੇ ਸਤਾਰਾਂ ਤੇ,
ਸਤਾਰਾਂ ਰੁਪਏ।
ਸਤਾਰਾਂ ਸਤਾਰਾਂ ਯੂਰੋ ਯੂਰੋ ਦੀ ਆ, ਰੁਪਏ ਦੀ ਨਹੀਂ ਹੈਗੀ।
ਆਹ ਵੀ ਰਜਾਈ ਲੱਗੀ ਹੈ ਚੌਦਾਂ ਰੁਪਏ ਦੀ। ਰਜਾਈਆਂ ਦੀ ਸ਼ੋਪਿੰਗ ਚੱਲ ਰਹੀ ਆ ਹੁਣ, ਸਿਆਲ ਆ ਗਿਆ।
ਦੋ ਸੌ ਵੀਹ ਤੇ ਦੋ ਪੰਤਾਲੀ
ਹੈਂ, ਇਹ ਡਬਲ ਆ।
ਇਹ ਡਬਲ।
ਇਹ ਡਬਲ ਹੈ।
ਇਹ ਤਾਂ ਹੀ ਪੰਦਰਾਂ ਦੀ ਲਾਈ ਹੋ।
ਤਾਂ ਹੀ ਪੰਦਰਾਂ ਦੀ ਲਾਈ। ਪਹਿਲਾਂ ਚਾਲੀਆਂ ਯੂਰੋਆਂ ਦੀ ਸੀ।
ਆਹ ਸਿੰਗਲ ਆ।
ਇਹ ਸਿੰਗਲ।
ਇਹ ਸਿੰਗਲ ਵੀ ਨਹੀਂ ਹੈਗੀ, ਜਾਣੀ ਕਿ ਸਿੰਗਲ ਤੋਂ ਥੋੜੀ ਵੱਡੀ ਆ।
ਇਹ ਇੱਕ ਸੱਤ
ਪਰ
ਹਾਂ।
ਠੀਕ ਆ।
ਹੂੰ,
ਥੋੜੀ ਜਿਹੀ ਯਾਨੀ ਕਿ ਉਹ ਜਿੱਦਾਂ ਆਪਾਂ ਕਹਿ ਦਈਏ
ਜਿੱਦਾਂ ਆਪਣੇ ਉਹ ਮੰਜਾ ਨਹੀਂ ਦੂਜਾ ਸੱਲ 'ਚ ਰੱਖਿਆ, ਉਹ ਚੀਜ਼ ਆ ਇਹ। ਹੂੰ
ਪਹਿਲਾਂ ਆਹ ਚਾਲੀਆਂ ਯੂਰੋਆਂ ਦੀ ਸੀ।
ਹੂੰ ਚੱਕ ਲਓ ਇੱਕ, ਪੰਦਰਾਂ 'ਚ ਕੀ ਆਉਂਦਾ?
ਕਿਹੜੀ ਲਈ?
ਹਾਂ, ਡਬਲ ਲੈ ਲਓ ਹੁਣ।
ਵੱਡੀ।
ਇੱਥੇ ਉਹ ਛਾੜਾ ਜੋ ਆਪਣਾ ਏਰੀਆ।
ਉਹ ਛਾੜ ਨੂੰ ਦੂਜ ਢੂਆ ਮਾਰਨਾ, ਇਹ ਤੋਂ ਮਹਿੰਗਾ ਤਾਂ ਛਾੜ ਹੁੰਦਾ। ਛੇ ਮਹੀਨੇ ਵਰਤ ਕੇ ਸਿੱਟ ਦੇਵੇ ਇਹਨੂੰ।
ਹੂੰ, ਬਹੁਤ ਵਧੀਆ।
ਆਹੋ, ਸਾਈਜ਼ ਤਾਂ ਸਹੀ ਆ।
ਆਹ ਇੱਕ ਦੂਜੇ ਦਾ ਇਹ ਸਿੰਗਲ ਛਾੜ ਲਈ ਵੀ ਹੈਗਾ।
ਹੂੰ, ਕਲਰ ਇਹ ਸਹੀ ਆ।
ਇਹ ਸਿੰਗਲ ਆ।
ਹੁਣ ਆਪਣੇ ਦੋ ਹੈਗੇ ਆ ਸਿੰਗਲ, ਇੱਕ ਆ ਡਬਲ ਦੋ।
ਸਿੰਗਲ ਕੀ, ਜਦੋਂ ਡਬਲ ਮਿਲਦੀ ਆਪਾਂ ਨੂੰ ਇੱਕ ਰੁਪਈਆ ਵਾਧੂ ਦੇ ਕੇ ਡਬਲ ਲਓ।
ਨਹੀਂ ਨਹੀਂ, ਉਹ ਤਾਂ ਛਾੜ ਦੋ ਹੈਗੇ ਆ।
ਹੈ ਠੀਕ ਨਹੀਂ ਹੈ ਸ਼ਾਨ?
ਜੇ ਉਨੇ ਜੇ ਮਿਲਦੀ ਆ।
ਜੇ ਉਨੇ 'ਚ ਆਪਾਂ ਨੂੰ ਸਿੰਗਲ ਭਾ ਭਾ ਦੇ ਵਿੱਚ ਡਬਲ ਮਿਲਦੀ ਹੈ ਤਾਂ ਡਬਲ ਲਓ।
ਆਪਾਂ ਜ਼ਰੂਰੀ ਸਿੰਗਲ ਤੇ ਜਾਣਾ।
ਇੱਦਾਂ ਨਹੀਂ, ਸਿੰਗਲ ਛਾੜ ਦੋ ਹੈਗੇ ਆਪਣੇ।
ਯਾਨੀ ਕਿ ਸਾਈਜ਼ ਦੋ ਹਜ਼ਾਰ
ਆਹ।
ਚਲੋ, ਰਜਾਈ ਵੀ ਲੈ ਹੋ ਗਈ। ਮਾਣੋ ਨਿੱਘ ਚੱਲ ਕੇ। ਹੈ ਸ਼ਾਨ, ਰਜਾਈ ਵੀ ਲੈ ਲਈ।
ਰਾਤ ਨੂੰ ਲੈ ਕੇ ਸੌਂ।
ਓ ਪੰਦਰਾਂ ਰੁਪਏ ਦੀ,
ਇਹ ਡਬਲ ਬੈਠਦੀ ਆ।
ਪੰਦਰਾਂ ਦੀ ਡਬਲ।
ਪੰਦਰਾਂ ਰੁਪਏ ਦੀ ਡਬਲ,
ਕਿੰਨੇ ਦੀ ਹੋ ਗਈ ਯਾਨੀ ਕਿ ਇਹ?
ਚਾਲੀਆਂ ਤੋਂ ਕੱਟ ਕੇ ਲੱਗੀ ਹੋਈ ਆ। ਆ ਜਾਓ ਭਾਈ, ਪ੍ਰਮੋਸ਼ਨ ਪ੍ਰਮੋਸ਼ਨ ਕਰ ਰਹੇ ਆ ਮਾਰਕੀਟ ਵਾਲਿਆਂ ਦੀ। ਆ ਕੱਪੜੇ ਵੀ ਲੱਗੇ ਹੋਆ, ਇਹ ਜ਼ੀਲੋ ਵਾਲੇ ਆ।
ਸਕੂਲ ਵਾਲੇ।
ਓਹੋ,
ਇਹ ਅੱਜ ਉਹ ਨਹੀਂ ਲਿਆਂਦੀ ਕਰੇਲੋ।
ਆਹ ਕੀ ਹੈ? ਆਹ
ਹੁਣ ਪਰੌਣੇ ਤਾਂ ਆ ਕੇ ਚਲੇ ਗਏ।
ਹੁਣ ਸਾਡੀ ਗਲਾਸੀਆਂ ਤੇ ਰਹਿ ਗਿਆ ਕੰਮ।
ਹੈਂ?
ਗਲਾਸੀਆਂ ਛੱਡ ਚੱਲੇ ਆ, ਕਹਿੰਦੇ ਦੁਬਾਰਾ ਫੇਰ ਆਵਾਂਗੇ ਲੈਣ। ਗਲਾਸੀਆਂ ਵੀ ਲੱਗੀਆਂ ਆ,
ਹੂੰ, ਹੁਣ ਤੋਂ ਆਉਂਦਾ।
ਸਕੌਂਥੋਂ ਲੱਗੀ ਹੋਆ। ਹੁਣ ਇਹਦਾ ਦਿਲ ਇੱਦਾਂ ਹੀ ਰਹਿਣਾ, ਗਲਾਸੀਆਂ ਦੇ ਵਿੱਚ ਹੀ ਰਹਿਣਾ ਸਾਡਾ ਦਿਲ ਹੈ। ਸਾਨੂੰ ਕੋਈ ਚੀਜ਼ ਨਹੀਂ, ਜਦੋਂ ਵੀ ਦੇਖਿਆ ਕਹਿੰਦਾ ਪਰ ਗਲਾਸੀਆਂ,
ਸਮਾਨ ਨਾ ਛੱਡਦੇ, ਉਹ ਗਲਾਸੀਆਂ ਦੇਖ ਜਾ ਕੇ ਕਿਹੜੀ ਲੈਣੀ।
ਉਹ ਗਲਾਸੀਆਂ 'ਚ ਦਿਲ ਰਹਿਣਾ ਸਾਡਾ।
ਉਹ ਗਲਾਸੀਆਂ
ਹੈ ਇਹ ਦੂਜੇ ਭਾਵੇਂ ਚਾਰ ਸੌ ਦਾ ਸਮਾਨ ਲੈ ਜਾਈਏ, ਨੀਤ ਸਾਡੀ ਗਲਾਸੀਆਂ 'ਚ ਹੀ ਰਹਿਣੀ ਹੈ। ਤਿੰਨਾਂ ਰੁਪਈਏ ਦੀਆਂ ਗਲਾਸੀਆਂ ਰਹਿ ਗਈਆਂ।
ਉਹ ਰਹਿ ਗਈਆਂ ਕਹਿੰਦਾ।
ਹਾਂ, ਪਲੇਟਾਂ ਲੱਗੀਆਂ ਆ।
Dinner set.
Dinner set ਆ।
ਹੁਣ ਸਾਕੋ ਸਮਾਨ ਹੋ ਗਿਆ ਜ਼ਿਆਦਾ, ਹੁਣ ਬੰਦੇ ਭੇਜੇ ਰੇਹੜੀ ਲੈਣ ਦੂਜੀ।
ਆ ਕੇਲਿਆਂ ਦੇ ਬੂਟੇ ਹੋਊਗੇ, ਦੇਖ ਤਾਂ ਕਿੱਡੇ ਕਿੱਡੇ ਬੂਟੇ ਲੱਗੇ ਹੋਏ ਆ ਵਿੱਚ। ਉਹ ਦੂਜੇ ਲੱਗਦੇ ਕੋਈ ਤਾਂ ਕੇਲੇ ਆ ਹੈਗੇ, ਕੇਲਿਆਂ ਵਰਗੇ ਪੱਤੇ ਆ। ਆ ਐਨਕਾਂ ਲੱਗੀਆਂ ਹੋਈਆਂ ਪੰਦਰਾਂ ਪੰਦਰਾਂ ਯੂਰੋ ਦੀ, ਨਿਗਾਹ ਵਾਲੀਆਂ ਭਾਰੇ। ਆਹੋ, ਨਿਗਾਹ ਵਾਲੀਆਂ। ਆ ਗਿਆ ਜੀ ਬਿਸਕੁਟਾਂ ਦਾ ਸੈਕਸ਼ਨ, ਬਿਸਕੁਟ ਲੱਗੇ ਹੋਏ ਆ।
ਇਹ ਹੈ ਬਹੁਤ ਵਧੀਆ ਪਰ ਹੈਗੇ ਨੀ।
ਰੰਗ ਬਹੁਤ ਵਧੀਆ ਪਰ ਹੈਗੇ ਥੋੜੇ ਵਿੱਚ,
ਹੂੰ, ਥੋੜੇ ਛੇ ਪੀਸ, ਤਿੰਨ ਬਿਸਕੁਟ
ਛੇ ਪੀਸ। ਹੂੰ, ਯਾਨੀ ਕਿ ਇੱਕ ਵਾਰੀ ਚਾਹ ਪੀ ਹੋਣੀ ਇਹਨਾਂ ਨਾਲ।
ਇੱਕ ਵਾਰ।
ਸਾਡੇ ਆਪਣੇ ਦੂਜਾ ਹਿਸਾਬ 'ਚ ਨਹੀਂ ਆਉਣ ਵਾਲੀ ਇੱਕ ਚੀਜ਼। ਆਹ ਫਾਰਮੇਸੀ ਸੈਕਸ਼ਨ ਆ ਗਿਆ। ਆਹ ਸ਼ਾਨ ਲਈ ਵਿਟਾਮਿਨ ਮੰਗਵਾਉਂਦੇ ਹੁੰਦੇ ਸੀਗੇ, ਇੰਨੇ ਕਦੇ ਤੀਹ ਕਦੇ ਤੀਹ ਕਦੇ ਮਿਲਦੇ ਹੁੰਦੇ ਸੀ ਉੱਥੋਂ ਵੀ ਫਾਰਮੇਸੀ ਤੋਂ, ਪਰ ਉਹ ਆਰਡਰ ਕਰਕੇ ਦਿੰਦੇ ਹੁੰਦੇ ਸੀਗੇ। ਹੁਣ ਇੱਥੇ ਆਉਣ ਲੱਗ ਪਏ, ਪਹਿਲਾਂ ਹੈ ਨਹੀਂ ਸੀ ਇਹ। ਇਹ ਨਹੀਂ ਮੋਗੇ ਮੋਗਾ ਵਿਟਾਮਿਨ ਮੁੱਕੇ ਉਹ ਆ ਨਾ।
ਲੈਣੀ ਆ?
ਦੇਖ ਲਾ ਰਹੇ ਉੱਥੋਂ, ਉਹਨਾਂ ਨੂੰ ਪਤਾ ਕਰ ਲਵਾਂਗੇ ਜੇ, ਪਰ ਰੇਟ ਤਾਂ ਪਤਾ ਨਹੀਂ ਘੱਟ ਹੁੰਦਾ ਸੀ ਵੱਧ ਹੁੰਦਾ ਸੀ ਉੱਥੇ। ਇਹ ਫਾਰਮੇਸੀ ਸੈਕਸ਼ਨ ਆ ਸਾਰਾ ਹੀ। ਆਹ ਫਾਰਮੇਸੀ ਸੈਕਸ਼ਨ ਆ ਗਿਆ, ਵਿਟਾਮਿਨ ਰੱਖ ਲਓ ਬਈ।
ਥੱਲੇ ਲੰਮਾ ਪਾਓ। ਦਸ ਮਿਲੀ।
ਇੱਧਰ ਨੂੰ ਮੂੰਹ ਕਰਿਓ ਓਏ।
ਹਾਂ।
ਆ ਬਈ ਚੋਕਲੇਟ ਸੈਕਸ਼ਨ ਆ ਗਿਆ। ਚਲੋ ਚਲੋ ਆ ਜਾਓ, ਤੇ ਹਨੇਰਾ ਹੁੰਦਾ ਹੁਣ, ਅੰਦਰ ਹੀ ਲੱਗਦਾ ਬਾਹਰ ਤਾਂ ਇੱਥੇ ਲੱਗਦੀ ਲੋ, ਬਾਹਰ ਤਾਂ।
ਖਾਣਾ ਕੀ ਆ?
ਹੈਂ
ਖਾਣਾ ਕੀ ਆ?
ਆ ਦੇ ਚੱਕ ਲੈ ਚਾਕਲੇਟ।
ਖਾਣਾ ਘਰ ਖਾਣਾ ਘਰ ਮਸਰਾਂ ਦੀ ਦਾਲ ਪਈ ਆ।
ਹਾਂ, ਘਰ ਕੁਛ ਨਹੀਂ ਪਿਆ।
ਆ ਗਿਆ ਜੀ ਚਾਦਰਾਂ ਵਾਲਾ ਸੈਕਸ਼ਨ। ਹੁਣ ਰਜਾਈ ਲੈ ਲਈ, ਕਹਿੰਦੇ ਚਾਦਰਾਂ ਵੀ ਨਵੀਆਂ ਚਾਹੀਦੀਆਂ ਹੈਂ ਪੀਤੇ ਸਿਆਲ ਨੂੰ, ਕਹਿੰਦੇ ਚਾਦਰਾਂ ਵੀ ਨਵੀਆਂ ਚਾਹੀਦੀਆਂ, ਹੁਣ ਰਜਾਈਆਂ ਤਾਂ ਲੈ ਲਈਆਂ।
ਰਜਾਈ ਵੀ ਲੈ ਲਈ। ਉੱਧਰ ਨਹੀਂ ਜਾਣਾ ਜੀ, ਲੱਤ ਮਾਰੀ ਜੀ ਵਿੱਚ।
Shaan ਚਲਾਓ ਇਹਨੂੰ।
ਮੈਂ ਨਹੀਂ ਚਲਾਉਂਦਾ।
ਮੇਰੇ ਤੋਂ ਨਹੀਂ ਚੱਲਦੀ।
ਮੇਰੇ ਤੋਂ
ਆ ਤਾਂ ਸਭ ਕੁਝ ਜਾਣਾ, ਸਰਾਣੇ ਵੀ ਆ ਜਾਣੇ ਆ। ਓਏ, ਸਮਾਨ ਤਾਂ ਬਹੁਤ ਲੱਗਾ ਆ।
ਇਹ ਪਤਾ ਨਹੀਂ।
ਕੋਲ ਲੱਗਾ ਹੋਇਆ ਸਸਤਾ।
I don't know.
ਇਹ ਤਾਂ ਦੂਜੇ ਆ ਰਸੋਈ ਵਾਲੇ ਆ, ਇੱਧਰ ਹੋਣੇ ਦੂਜੇ। ਉਹ ਇਹਦਾ ਭਰਾਓ ਕੁੱਤਿਆਂ ਵਾਲਾ ਸਟੇਸ਼ਨ ਆ ਇਹ।
ਕੁੱਤੇ ਵਾਲੇ ਸੈਕਸ਼ਨ ਚ ਆ ਗਏ।
ਕੁੱਤਿਆਂ ਵਾਲੇ ਸੈਕਸ਼ਨ ਚ ਆ ਵੜੇ।
ਮੋਰੇ ਤਾਂ ਦੇਖ ਲਾ, ਮੋਰੇ ਕਿੱਥੇ ਦੇਖਿਆ ਸੀ? ਹਾਂ, ਇੱਧਰ ਨਾ ਲੈ ਕੇ ਜਾਈ ਇੱਧਰ ਅੰਦਰ। ਓਏ ਓਏ, ਬੱਚਾ ਲੱਗੀ ਨਹੀਂ ਹੈ, ਇੱਧਰ ਅੰਦਰ ਨਾ ਲੈ ਕੇ ਜਾਈ।
ਮੈਂ ਫੜੀਓ ਆ।
ਹੌਲੀ।
ਉਹ ਮੈਂ ਫੜੀਓ ਕਹਿੰਦੇ ਤੂੰ ਨਾ।
Shaan ਕਿਹੜੀ ਪੀਣੀ ਆ ਓਏ?
Black label, red ਲੇਬਲ।
ਉਹ ਲੱਭਣੀ ਪੈਣੀ, ਉਹ ਲੱਭਣੀ ਪੈਣੀ ਆ ਓਏ। ਰੈੱਡ ਲੇਬਲ ਤਾਂ ਪਈ ਆ ਉਹਦੇ।
ਹਾਂ ਤੇ
ਚਲੋ।
ਆਹ ਉਹਦੇ ਬਲੈਕ ਲੇਬਲ ਪਈ।
ਰੈੱਡ ਲੇਬਲ ਤੈਨੂੰ ਆ। ਮੈਂ ਤਾਂ ਬਲੈਕ ਕਰੋ ਦਿਸੀ, ਬਲੈਕ ਕਰੋ, ਬਲੈਕ ਕਰੋ, ਬਲੈਕ ਕਰੋ।
ਆ ਸਾਡੇ ਵਾਲਾ ਸਮਾਨ ਹੈ, ਆ ਸਾਡੇ ਵਾਲਾ ਸਮਾਨ ਆ ਗਿਆ ਇੱਥੇ ਸਾਰੇ।
ਆਪਾਂ ਆਪਾਂ ਆਪਣੇ ਵਾਲਾ ਸਮਾਨ ਲੈ ਲਈਏ, ਆਪਾਂ ਆਪਣੇ ਵਾਲਾ ਨਾ ਸਮਾਨ ਲੈ ਲਈਏ ਇੱਧਰੋਂ।
ਨਹੀਂ, ਬੱਚਿਆਂ ਵਾਲਾ ਹੈ ਨਹੀਂ ਇੱਥੇ, ਬੱਚੇ ਬੱਚੇ ਦੂਰ ਰਹਿਣ ਇੱਥੋਂ।
ਇਹਦੇ ਵੱਡਿਆਂ ਵਾਲਾ ਹੀ ਆ।
ਬੱਚਿਆਂ ਵਾਲਾ ਇੱਧਰ ਨਹੀਂ ਆ।
ਸਾਡੇ ਵਾਲਾ ਸਟੇਸ਼ਨ ਗਿਆ ਮੁੱਕ, ਸਾਡੇ ਵਾਲਾ ਸਟੇਸ਼ਨ ਤਾਂ ਮੁੱਕ ਗਿਆ, ਹੁਣ ਬੱਚਿਆਂ ਵਾਲਾ ਕੋਕ ਆ ਗਿਆ,
ਹਾਂ, ਬੱਚੇ ਵਾਲਾ ਕੋਲ।
ਦਹੀਂ ਆ ਗਿਆ, ਕੋਕ ਆ ਗਿਆ।
ਹਾਂ, ਮੰਗੋ ਮੰਗੋ।
ਚਲੋ ਚਲੋ,
ਇਹ ਜ਼ਿਆਦਾ ਹੀ ਹੈਲਦੀ ਹੈ ਤੋਂ।
ਆ ਗਿਆ ਦਹੀਂ ਵਾਲਾ ਸਟੇਸ਼ਨ।
ਤੈਨੂੰ ਤੈਨੂੰ ਤਾਂ ਕਰੰਟੀ ਮਾਰਦੀ।
ਆ ਦਹੀਂ ਵਾਲਾ ਸਟੇਸ਼ਨ ਆ ਗਿਆ ਸਾਰਾ ਹੀ।
ਆ ਜੂਸ ਜਾਸ ਲੱਗੇ ਹੋਏ ਠੰਡੇ। ਚਲੋ ਬਈ ਚਲੋ।
ਦੇਖਣਾ।
ਆ ਫਰਮਾਜੋ ਦੇ ਪਏ ਵੱਡੇ ਵੱਡੇ ਪੀਸ, ਡਰੰਮੇ ਹੀ ਆ ਇੱਕ ਕਿਸਮ ਦੇ ਤਾਂ।
ਇੱਥੇ ਹੀ ਨਹੀਂ ਆਉਣਾ।
ਚਲੋ,
ਰੇੜੀ ਸਹੀ ਨਹੀਂ ਹੈਗੀ।
ਸਕੂਲ ਦਾ ਸਮਾਨ ਖਰੀਦਦੇ ਖਰੀਦਦੇ ਹੁਣ ਆ ਗਿਆ ਫਰੂਟੇ 'ਚ, ਫਰੂਟੇ ਬਰਦੂਰੇ ਵਾਲੇ 'ਚ। ਆ ਫਰੂਟਾ ਬਰਦੂਰਾ ਲੱਗਾ ਹੋਇਆ ਸਾਰਾ ਹੀ। ਆ ਆ ਗਿਆ ਜੀ ਮੇਵੇ, ਅਖਰੋਟ, ਅਖਰੋਟ ਲੱਗੇ ਹੋਆ, ਬਦਾਮ ਲੱਗੇ ਹੋਆ, ਪਿਸਤਾ, ਪਿਸਤਾ ਲੱਗਾ ਆ, ਅਖਰੋਟ, ਮੂੰਗਫਲੀ ਆ ਗਈ। ਆ ਪਿਸਤਾ ਲੱਗਾ ਆ, ਅੰਕੋਰਾ ਆ, ਖੁੱਲੇ ਅਖਰੋਟ ਆ ਗਏ। ਸਾਰੀਆਂ ਚੀਜ਼ਾਂ, ਮਗਜ ਮੁਗਜ ਸਭ ਕੁਛ ਹੈਗਾ ਵਿੱਚ। ਬਦਾਮ ਭੁੱਜੇ ਹੋਏ, ਮੂੰਗਫਲੀ ਦੇ ਵੱਡੇ ਪੈਕਟ ਆ ਗਏ।
ਅੱਠ ਵਜੇ, ਅੱਠ ਵਜੇ।
ਅੱਠ ਵੱਜ ਗਏ, ਅੱਠ।
ਮੈਂ ਮੈਕਡੋਨਲਡ ਬਣ
ਮੈਕਡੋਨਲਡ ਦੇ ਅੱਗੇ ਪੈਸੇ ਹੈ ਨਹੀਂਗੇ ਹੁਣ। ਖਰਬੂਜਾ ਲੱਗਾ ਆ ਇੱਕ ਨੜਿਨਵੇਂ ਦਾ। ਹੁਣ ਰੋਟੀ ਘਰ ਜਾ ਕੇ ਬਣਨੀ ਨਹੀਂ, ਪਾਨੀਆਂ ਚੱਕ ਲਓ, ਪਾਨੀਆਂ ਲੈ ਲਓ ਦੋ ਦੋ ਤਿੰਨ ਤਿੰਨ। ਰੋਟੀ ਤਾਂ ਘਰ ਜਾ ਕੇ ਬਣਨੀ ਨਹੀਂ। ਬਹੁਤ ਆ ਇੰਨੀਆਂ, ਨੌ ਪਾਨੀਆਂ ਹੋ ਗਈਆਂ ਕਿ ਬਾਰਾਂ ਹੋ ਗਈਆਂ। ਤਿੰਨ ਤਿੰਨ ਆ ਜਾਣੀਆਂ, ਤਿੰਨ ਤਿੰਨ ਪਾਨੀਆਂ ਬਹੁਤ ਆ। ਸ਼ਾਨ ਨੇ ਤਾਂ ਇੱਕ ਮਸੀ ਖਾਣੀ ਆ।
ਹਾਂ, ਤਾਂ ਦੋ ਹੀ ਬਚੀ ਹੋਈ ਆ।
ਹਾਂ, ਚਲੋ ਆ ਜਾਓ।
ਨਹੀਂ, ਕੌਣ?
ਸਲਾਦ ਲੈ ਲਓ,
ਇਹ ਤਾਂ ਰਹਿਣ ਦੇ, ਇਹਦਾ ਸੁੱਕਾ ਜਿਹਾ। ਉਹਦੇ ਮੋਰੇ ਪਿਆ।
ਸਲਾਦ ਲੈ ਲਓ ਜੀ, ਸਲਾਦ।
ਕੌੜਾ ਜਿਹਾ ਦੇਖ ਲੈ, ਕੌੜਾ ਨਾ ਹੋਵੇ ਵਿੱਚੋਂ।
ਇਹ ਚ ਨਹੀਂ ਹੋਣਾ ਕੋੜਾ।
ਆਹ ਬਹੁਤ ਸਵਾਦ ਹੁੰਦਾ।
ਉਹ ਲੈ ਲਾ ਜਰਾ।
ਉੱਪਰ ਜੇ ਕਿਤੇ ਵੱਜੀ ਹੋਵੇ ਜਾ ਕੇ ਧੱਕਾ ਜਿਹਾ ਲੱਗ
ਇੱਕ ਸਾਡੇ ਬੰਦੇ ਰੇਹੜੀ ਇਦਾਂ ਦੀ ਲੈ ਆਏ, ਤੁਰਦੀ ਨਹੀਂ ਹੈਗੀ।
ਧੱਕੇ ਨਾਲ ਤੋੜਨੀ ਪਈ ਆ।
ਬੱਲਾ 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 ਬੱਲਾ, ਸਿਆਂ ਦੇ ਦੇਖ ਕਿੱਦਾਂ ਢੇਰ ਲੱਗੇ ਪਏ ਆ, ਕਸ਼ਮੀਰੇ ਬਣਾਏ ਆ ਇਹਨਾਂ ਨੇ।
ਇਹ ਨੜਿਨਵੇਂ ਦੇ ਖਾਣੇ।
ਪਰ ਇਦਾਂ ਦੇਖ ਲਓ ਕਿਹੜੇ ਸਹੀ ਆ।
ਟੰਗਣ ਟੰਗਣ ਟੰਗਣ
ਇਹ ਲੱਗੇ ਹੋ ਨੜਿਨਵੇਂ ਸੈਂਟ ਦੇ ਦੋ ਕਿਲੋ।
ਟੰਗਣ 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 ਟੰਗਣ।
ਲੈ ਲਓ, ਇੱਕ ਲੈ ਲਓ। ਰੇਹੜੀ ਜ਼ਿਆਦੇ ਭਰ ਗਏ, ਹੁਣ ਤਿੰਨ ਜਣੇ ਉਹਨੂੰ ਧੱਕਾ ਲਾਉਣ ਲੱਗੇ ਹੋ ਆ। ਆਹ ਰਸ ਰੂਸ ਪਏ ਆ, ਜੂਸ ਆ ਗਏ ਉਧਰ। ਹੁਣ ਪੈਸੇ ਤਾਰਨੇ ਆ, ਉਹ ਤੋਂ ਬਾਅਦ ਚ ਮਿਲਦੇ ਆ ਹੁਣ। ਓਕੇ, ਹੁਣ ਰੱਖਣ ਲੱਗੇ ਆ ਜੀ।
ਕਹਿੰਦੇ ਆਹ ਵੱਖਰਾ ਫੜ ਲੈ ਇੱਕ, ਇਹਦਾ ਤਾਂ ਬਿੱਲ ਹੋਇਆ ਆ।
ਇਹ ਰਹਿਣ ਦੇ ਤੂੰ ਵਿੱਚੇ।
ਉਹ ਮੰਮਾ ਕਾ
ਖੂਨ ਤਾਂ ਨਹੀਂ ਨਿਕਲਿਆ ਓਏ? ਹੈਂ? ਚਲੋ ਠੀਕ ਹੈ ਜੀ। ਆ ਮਾੜਾ ਹੀ ਲੱਗਾ, ਮਾੜਾ ਮੋਟਾ ਤਾਂ ਹੁੰਦਾ ਹੀ ਹੈ।
ਉਹ ਕੀ ਹੋ ਗਿਆ?
ਇਹਦਾ ਘੁੱਟ ਲਵਾ ਦੇਵਾਂਗੇ ਰਾਤ ਨੂੰ।
ਇਹਨੂੰ ਲੁਕੋ ਲਓ।
ਦੇ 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 ਦੇ। ਸਮਾਨ ਆਉਂਦਾ ਆ, ਰਜਾਈ ਵੀ ਆ ਗਈ। ਹੌਲੀ ਥੱਲੇ ਇਹਨਾਂ ਨੇ ਪਹਿਲੀ ਨਾ ਗੰਦੀ ਹੋ ਜਾਵੇ। ਬੈਗ ਆ ਗਿਆ। ਪਾਪਾ ਪੈਸੇ ਦੇਣ ਲੱਗਾ ਆ।
ਆ ਲਓ ਜੀ, ਹੁਣ ਆਪਾਂ ਚੱਲੇ ਆ ਘਰ ਨੂੰ ਤੇ ਮੇਲਾ ਲੱਗਾ ਪਿਆ। ਸਭ ਘਰਾਂ ਨੂੰ ਜਾ ਰਹੇ ਆ ਹੁਣ। ਇੱਥੇ ਬੱਚਿਆਂ ਦੇ ਖੇਡਣ ਵਾਲਾ ਸੈਕਸ਼ਨ ਆ ਗਿਆ। ਨਿਆਣੇ ਨਿਊਣੇ ਇੱਥੇ ਖੇਡਦੇ ਆ। ਹੈਂ, ਨਿਆਣਿਆਂ ਨੂੰ ਇੱਥੇ ਛੱਡ ਜਾਂਦੇ ਆ ਲੋਕੀ। ਨਿਆਣਿਆਂ ਨੂੰ ਕਹਿੰਦੇ ਆ ਖੇਡੋ ਇੱਥੇ, ਆਪ ਸਮਾਨ ਲੈਣ ਚੱਲ ਜਾਂਦੇ ਆ। ਸ਼ਾਨਾ ਉੱਥੇ ਖੇਡਦਾ ਹੁੰਦਾ ਸੀ ਪਹਿਲਾਂ ਦਰਖਤ ਜਿਹਾ ਇਹਦੇ ਵਿੱਚ।
ਆਪਾਂ ਲੱਗੇ ਆ ਹੁਣ ਬਾਹਰ ਨਿਕਲਣ ਗੇਟ ਚੋਂ, ਬਾਹਰ ਹਨੇਰਾ ਆ ਤੇ ਆਪਾਂ ਕਰ ਲਈ ਆ ਸ਼ਾਪਿੰਗ ਪੂਰੀ। ਤੇ ਇਹ ਰੇਹੜੀ ਦੋ ਬੰਦਿਆਂ ਨਾਲ ਚੱਲਦੀ ਆ, ਇਹ ਅੜਦਾ ਇਹਦਾ ਟਾਇਰ। ਧੋਖਾ ਹੋ ਗਿਆ ਮੁੰਡੇ ਦੇ, ਗਿੱਟੇ 'ਚ ਲੱਗੀ, ਗਿੱਟੇ ਦਾ ਨੁਕਸਾਨ ਹੋ ਗਿਆ ਮੁੰਡੇ ਦਾ। ਚਲੋ ਬਾਅਦ ਘਾਟ ਹੁੰਦੀ ਰਹਿੰਦੀ ਹੈ ਮਾੜੀ ਮੋਟੀ। ਬਾਹਰ ਹੋ ਗਿਆ ਹਨੇਰਾ ਤੇ ਹੁਣ ਆਪਾਂ ਚੱਲਦੇ ਆਂ ਗੱਡੀ ਵੱਲ ਨੂੰ। ਓਕੇ, ਚਲੋ ਠੀਕ ਹੈ ਜੀ, ਸ਼ਾਪਿੰਗ ਹੋ ਗਈ ਆ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਤੇ ਹੁਣ ਆਪਾਂ ਘਰੇ ਜਾ ਰਹੇ ਹਾਂ। ਵੀਡੀਓ ਇੱਥੇ ਬੰਦ ਕਰਦੇ ਹਾਂ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਲਿਓ ਤੇ ਸਬਸਕ੍ਰਾਈਬ ਕਰ ਲਓ। ਓਕੇ, ਚੰਗਾ ਜੀ।